ਇਹ ਕੰਡੀ ਹੁੰਦੀ ਆ ਬੱਕਰੀਆਂ ਦੇ ਪਾਉਣ ਖਾਤਰ।
ਠੀਕ ਆ, ਹੋਰ ਕਲੀਆਂ ਆ ਗਈਆਂ।
ਜੀ ਹਾਂਜੀ।
ਆਹ ਪਟਾ ਬਾਪੂ?
ਇਹ ਪਟਾ ਮੈਂ ਕਿਹਾ ਜੀ ਪੰਜਾਹ ਸੱਠ ਰੁਪਏ ਦਾ। ਇਹ ਝਾਂਜਰਾ ਜੀ, ਮਤਲਬ ਕੱਟੀ ਬੱਸੀ ਦੇ ਪਾਉਣ ਵਾਲੀ।
ਕੱਟੀ ਬੱਸੀ ਵਾਲੀਆਂ।
ਹਾਂਜੀ, ਕੋਈ ਵਧੀਆ ਤਕੜਾ ਬੋਕ ਤਾਂ ਉਹਦੇ ਪਾਉਣ ਵਾਲੀਆਂ ਨੇ। ਆਹ ਨੇ ਤਵੀਤੀਆਂ, ਮਤਲਬ ਬੱਕਰੀਆਂ ਦੇ ਗਲਾਂ ਗੁਲਾਂ 'ਚ ਪਾਉਣ ਖਾਤਰ ਤਵੀਤੀਆਂ ਹੁੰਦੀਆਂ ਨੇ।
ਦਿਖਾਇਓ। ਲੈ ਵੀ ਆਹ ਤਵੀਤੀਆਂ ਨੇ ਨਾ, ਦੇਖ ਸਕਦੇ ਹੋ ਬਾਈ।
ਹਾਂ, ਇੱਕ ਜਬੂਰ 'ਚ ਆ ਗਿਆ।
ਲੈ ਵੀ ਇਹ ਆ ਗਏ ਨਹੁੰ ਕੱਟਣ ਵਾਲੇ ਆ ਗਏ ਬਾਈ, ਦੇਖ ਸਕਦੇ ਹੋ ਨਾ, ਇਦਾਂ ਕਰਕੇ ਬੱਕਰੀਆਂ ਦੇ ਨਹੁੰ ਕੱਟ ਸਕਦੇ ਆਂਗੇ।
ਹਾਂਜੀ ਹਾਂਜੀ, ਬਿਲਕੁਲ।
ਲਓ ਜੀ ਬਾਈ ਜੀ, ਲੌਂਗੋਵਾਲ Bakra Mandi ਤੇ ਆਏ ਹੋਏ ਆ ਤੇ ਇੱਕ ਵੀਰ ਦਾ ਕਮੈਂਟ ਆਇਆ ਸੀ, ਕਹਿੰਦਾ ਵੀ ਬਾਈ ਗਾਨੀਆਂ ਦੀ ਵੀਡੀਓ ਬਣਾ ਕੇ ਦਿਓ ਨਾ, ਤੇ ਅੱਜ ਆਪਣੇ ਕੋਲੇ ਬਾਬਾ ਗਾ। ਬਾਬਾ ਜੀ ਕਿੱਥੋਂ ਆਪਾਂ?
ਆਪਣਾ ਪਿੰਡ ਹੈਗਾ ਜੀ ਕਾਤਰੋਂ।
ਕਾਤਰੋਂ, ਕਾਤਰੋਂ ਤੋਂ ਆ ਬਾਈ। ਬਾਬਾ ਨਾਮ ਕੀ ਆਪਣਾ?
ਉਹ ਨਾਮ ਹਰਨੇਕ ਸਿੰਘ ਜੀ।
ਨੇਕ।
ਹਰਨੇਕ ਸਿੰਘ ਜੀ, ਹਰਨੇਕ ਸਿੰਘ।
ਲੈ ਵੀ ਹਰਨੇਕ ਬਾਬਾ ਆਪਣੇ ਕੋਲੇ ਕਾਤਰੋਂ ਤੋਂ, ਤੇ ਬਾਬੇ ਦੇ ਕੋਲ ਨਾ ਬਹੁਤ ਕੁਝ ਹੁੰਦਾ ਗਾ, ਬੱਕਰੀਆਂ ਵਾਸਤੇ, ਮੱਝਾਂ ਵਾਸਤੇ, ਘੋੜਿਆਂ ਵਾਸਤੇ, ਕੁੱਤਿਆਂ ਵਾਸਤੇ, ਹਰੇਕ ਤਰ੍ਹਾਂ ਦਾ ਬਈ ਸਮਾਨ ਹੁੰਦਾ ਗਾ।
ਹਾਂਜੀ,
ਤੇ ਕੀ ਕੀ ਹੁੰਦਾ ਗਾ ਬਾਬੇ ਨਾਲ ਗੱਲਬਾਤ ਕਰ ਦਾਂਗੇ। ਬਾਬਾ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਬਾਬਾ ਜੀ?
ਹਾਲ ਬਹੁਤ ਵਧੀਆ ਮਹਾਰਾਜ ਦੇਵਤਾ ਜੀ।
ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਬਾ ਇਹ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਜੀ ਘੱਟੋ ਘੱਟ ਬੱਤੀ ਤੇਤੀ ਸਾਲ।
ਬੱਤੀ ਤੇਤੀ ਸਾਲ।
ਹਾਂਜੀ ਹਾਂ ਜੀ, ਪਹਿਲਾਂ ਮੈਂ ਦੀਆਂ ਮੰਡੀਆਂ 'ਚ ਕਰਦੇ ਤੇ ਕੰਮ, ਬਹੁਤ ਥੋੜ੍ਹੀ ਜਿਹੀ ਨਿਗਾਹ ਦੀ ਪ੍ਰੋਬਲਮ ਆ ਗਈ ਤੇ ਹੁਣ ਫਿਰ ਬੱਕਰੀਆਂ 'ਚ ਜੁੜ ਗਏ।
ਇੱਧਰ ਹੀ ਹੋ ਹੈਂ? ਹਾਂ, ਹੁਣ ਬੱਕਰੀਆਂ ਜੁੜ ਗਏ।
ਹਾਂਜੀ ਹਾਂਜੀ
ਇਹ ਵੀ ਤੁਹਾਨੂੰ ਆਪਾਂ ਦਿਖਾਉਣਾ ਕਿ ਕੀ ਕੀ ਹੁੰਦਾ ਹੈਗਾ। ਇੱਥੇ ਸ਼ੁਰੂ ਕਰ ਲਈਏ ਆਪਾਂ ਝੋਲੇ ਤੋਂ ਹਨਾ।
ਹਾਂਜੀ ਹਾਂਜੀ ਹਾਂ, ਇਹ ਬੱਕਰੀਆਂ ਦੇ ਝੋਲੇ ਜੀ, ਮਤਲਬ ਜਿਵੇਂ ਬੱਚੇ ਚੁੰਘਦੇ ਨੇ, ਬੱਚਿਆਂ ਨੂੰ ਚੁੰਘਣ ਤੋਂ ਹਟਾਉਣਾ, ਬੱਕਰੀ ਦੇ ਝੋਲਾ ਪਾਉਣਾ।
ਲੈ ਵੀ ਇਹ ਆ ਝੋਲਾ ਬਾਬੇ ਦੇ ਕੋਲੇ, ਝੋਲੇ ਇਦਾਂ ਦੇ ਹਨਾ, ਇਹ ਦੇਖ ਸਕਦੇ ਹੋ ਬਈ। ਹਾਂ, ਚੁੰਗਣ ਤੋਂ ਹਟਾਉਣ ਵਾਸਤੇ।
ਹਾਂਜੀ, ਇਹ ਤੀਹ ਕੁ ਰੁਪਏ ਦਾ ਦੇ ਦਿੰਦੇ ਆ ਜੀ ਆਮ।
ਇਹ ਕਿੰਨੇ ਰੁਪਏ ਦਾ ਬਾਬਾ ਝੋਲਾ? ਇਹ ਤੀਹ ਰੁਪਈਆਂ ਦਾ।
ਹਾਂਜੀ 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 ਹਾਂਜੀ।
ਇਹ ਵੀ ਤੀਹ ਰੁਪਈਆਂ ਦਾ ਝੋਲਾ ਹੈਗਾ। ਇਹ ਆਪਣਾ ਆਪ ਘਰ ਦੇ ਆਪ ਹੀ ਤਿਆਰ ਕਰਦੇ ਆਪਾਂ?
ਹਾਂ, ਨਹੀਂ ਜੀ, ਆਪਾਂ ਕੰਮ ਤਿਆਰ ਕਰਾਉਣੇ ਆ ਜੀ, ਆਪਾਂ ਨਹੀਂ ਤਿਆਰ ਕਰਦੇ।
ਤਿਆਰ ਕਰਾਉਣੇ ਹੋ।
ਇੱਕ ਆਹ ਪੰਜਾਹ ਰੁਪਈਆਂ ਦਾ ਹੁੰਦਾ ਜੀ ਖੱਦਰ ਦਾ। ਇਹ ਇਹ ਖੱਦਰ ਦਾ ਜੀ।
ਇਹ ਖੱਦਰ ਦਾ ਹੈ। ਲੈ ਵੀ ਆਹ ਖੱਦਰ ਦਾ ਦੇਖ ਸਕਦੇ ਹੋ ਇਦਾਂ, ਇਹ ਪੰਜਾਹ ਰੁਪਈਆਂ ਦਾ ਨਾ।
ਹਾਂਜੀ ਹਾਂ, ਇਹ ਖੱਦਰ ਦਾ ਗਾ, ਇਹ ਪੰਜਾਹ ਰੁਪਏ ਦਾ ਗਾ।
ਇਹ ਇਦਾਂ ਕਰਕੇ ਦੇਖ ਸਕਦੇ ਹੋ ਵੀ ਇਹ ਖੱਦਰ ਦਾ ਬਾਈ।
ਇਹ ਜਾਣੀ ਆ ਮੈਡੀਕਲ ਡਲਣਗੇ ਦੂਏ ਬੰਦੇ ਬਸ।
ਹਾਂ, ਹੋਰ ਕੀ ਹੁੰਦਾ ਹੈਗਾ? ਇਹ ਇੱਕ ਆਹ ਗੱਠ ਜੀ ਆ ਗਈ, ਚੱਕ ਕੇ ਦਿਖਾਇਓ।
ਹਾਂ ਜੀ ਹਾਂ ਜੀ ਹਾਂ, ਇਹ ਗੱਟ ਹੁੰਦੇ ਨੇ, ਇਹ ਗੱਟ ਹੁੰਦੇ ਨੇ ਜੀ, ਮਤਲਬ ਬੱਕਰੀਆਂ ਦੇ ਗਲਾਂ 'ਚ ਪਾਉਣ ਖਾਤਰ,
ਹੂੰ, ਗਲਾਂ 'ਚ ਪਾਉਣ ਵਾਸਤੇ ਸੋਹਣੀ ਲੱਗਦੀ ਹੈ ਨਾ।
ਦੋ ਰੰਗ। ਹਾਂ ਜੀ, ਬਸ ਜੱਚ ਜਾਂਦੇ ਨੇ ਡੰਗਰ ਦੇ ਪਾਏ ਵੇ, ਬਾਕੀ ਡੰਗਰ ਜੱਚ ਜਾਂਦਾ ਪਾਇਆ ਵਿਆ।
ਇਹ ਕਿੰਨੇ ਰੁਪਏ ਦੀ ਹੈ ਜੀ?
ਇਹ ਚਾਲੀ ਰੁਪਏ ਦਾ ਜੀ, ਤੀਹ ਰੁਪਏ ਦਾ, ਪੰਜਾਹ ਰੁਪਏ ਦਾ, ਜਿਹੋ ਜਿਹਾ ਕੋਈ ਮਾਲਕ ਹਿਸਾਬ ਕਿਤਾਬ ਦਾ, ਉਹ ਹਿਸਾਬ ਕਿਤਾਬ ਨਾਲ ਹੁੰਦੇ ਨੇ ਇਹ।
ਹਾਂ ਜੀ, ਹਾਂ ਜੀ। ਲੈ ਵੀ ਚਾਲੀ ਪੰਜਾਹ ਰੁਪਈਆਂ ਦਾ ਇਹ ਆ, ਸਹੀ ਗੱਲ ਆ।
ਹਾਂ ਹਾਂਜੀ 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 ਹਾਂਜੀ।
ਤੇ ਇੱਕ ਆਹ ਪਟੇ ਆ ਗਿਆ ਨਾ।
ਇਹ ਪਟੇ ਹੁੰਦੇ ਨੇ ਜੀ ਮੈਂ ਚਾਲੀ ਤੋਂ ਲੈ ਕੇ ਪੰਜਾਹ ਤੋਂ ਲੈ ਕੇ ਅਸਲੀ ਵੀਹ ਕੁ ਰੁਪਈਆਂ ਤੱਕ ਆ ਜਾਂਦੇ ਨੇ ਪਟੇ ਇਹ।
ਹੂੰ, ਹਾਂ, ਠੀਕ ਆ,
ਮੋਟੇ ਪਤਲੇ ਥੋੜ੍ਹੇ ਜਿਹੇ, ਮਤਲਬ ਹੈ ਵਿੱਚ ਘੱਟ ਵਾਲੇ ਹੁੰਦੇ ਨੇ, ਐ ਹੁੰਦੇ ਨੇ।
ਠੀਕ ਆ। ਤੇ ਇੱਕ ਆਹ ਘੁੰਗਰੂ ਆ ਗਏ ਬਾਈ, ਕੰਡੀ, ਕੰਡੀ ਹੁੰਦੀ ਹੈ।
ਹਾਂਜੀ ਹਾਂ ਜੀ ਹਾਂ, ਇਹ ਕੰਡੀ ਬੋਲਦੇ ਨੇ ਜਿਹਨੂੰ, ਘੁੰਗਰੂ ਨਹੀਂ ਬੋਲਦੇ। ਹਾਂਜੀ, ਕੰਡੀ ਕੰਡੀ।
ਲੈ ਵੀ ਇਹ ਕੰਡੀ ਆ ਗਈ ਹੈ।
ਹਾਂਜੀ, ਇਹ ਕੰਡੀ ਹੁੰਦੀ ਆ ਬੱਕਰੀਆਂ ਦੇ ਪਾਉਣ ਖਾਤਰ।
ਠੀਕ ਆ,
ਬਾਕੀ ਇਹਨਾਂ ਨੂੰ ਭੌਰ ਕਲੀਆਂ ਕਹਿੰਦੇ ਨੇ, ਘੁੰਮਣੀਆਂ ਕਹਿ ਦਿੰਦੇ ਨੇ ਕਈ ਵਾਰ।
ਭੌਰ ਕਲੀਆਂ ਹੈ, ਭੌਰ ਕਲੀਆਂ ਆ ਗਈਆਂ।
ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਕਿੰਨੇ ਰੁਪਈਆਂ ਦੀਆਂ ਨੇ?
ਇਹ ਬਾ ਵੀਹ ਰੁਪਏ ਦੀ ਜੀ, ਦਸ ਰੁਪਏ ਦੀ, ਤੀਹ ਰੁਪਏ ਦੀ, ਉਹ ਜਿਹੀ ਜੀ ਮਤਲਬ ਮੋਟੀ ਪਤਲੀ ਹੁੰਦੀ ਆ, ਉਹ ਜਿਹੇ ਹਿਸਾਬ ਕਿਤਾਬ ਚ ਆ ਜਾਂਦੀ ਹੈ ਜੀ ਇਹ।
ਹਾਂਜੀ, ਹਾਂ ਜੀ। ਤੇ ਆਹ ਪਟਾ ਬਾਪੂ
ਇਹ ਪਟਾ ਮੈਂ ਕਿਹਾ ਜੀ ਪੰਜਾਹ ਸੱਠ ਰੁਪਏ ਦਾ।
ਪੰਜਾਹ ਸੱਠ ਰੁਪਈਆਂ ਦਾ।
ਹਾਂਜੀ ਹਾਂਜੀ
ਲੈ ਵੀ ਆਹ ਪਟਾ ਪੰਜਾਹ ਸੱਠ ਰੁਪਈਆਂ ਦਾ ਹੁੰਦਾ ਹੈਗਾ।
ਹਾਂਜੀ।
ਤੇ ਆ ਆ ਗਿਆ ਝਾਂਜਰਾਂ
ਹਾਂਜੀ, ਇਹ ਝਾਂਜਰਾ ਜੀ ਮਤਲਬ ਕੱਟੀ ਬੱਸੀ ਦੇ ਪਾਉਣ ਵਾਲੀ।
ਕੱਟੀ ਵੱਸੀ ਵਾਲੀਆਂ।
ਹਾਂਜੀ, ਕੋਈ ਵਧੀਆ ਤਕੜਾ ਬੋਕ ਤਾਂ ਉਹਦੇ ਪਾਉਣ ਵਾਲੀਆਂ ਨੇ।
ਠੀਕ ਆ। ਬੱਕਰੀਆਂ ਵਾਲੀ ਕਿਹੜੀ ਇਹਦੇ ਵਿੱਚ ਫਿਰ?
ਬੱਕਰੀਆਂ ਵਾਲੀ ਝਾਂਜਰਾ ਹੁੰਦੀ ਆ ਜੀ।
ਇਹ ਬੱਕਰੀ ਵਾਲੀ ਝਾਂਜਰ ਹੁੰਦੀ ਆ ਵੀ ਆਹ ਬੱਕਰੀ ਵਾਲੀ ਝਾਂਜਰ ਹੁੰਦੀ ਆ ਬਈ, ਦੇਖ ਸਕਦੇ ਹੋ ਨਾ।
ਹਾਂਜੀ, ਇਹ ਬੱਕਰੀਆਂ ਵਾਲੀ ਹੁੰਦੀ। ਹਾਂਜੀ ਹਾਂਜੀ ਹਾਂਜੀ, ਇਹ ਬੱਕਰੀਆਂ ਖਾਤਰ ਹੁੰਦੀ ਹੈ ਜੀ।
ਠੀਕ ਆ। ਤੇ ਇੱਕ ਆਹ ਘੁੰਗਰੂ ਆ ਗਿਆ ਨਾ,
ਹਾਂਜੀ ਹਾਂ, ਇਹ ਕਈ ਵਾਰੀ ਭਾਈ ਲੈ ਜਾਂਦੇ ਕਬੂਤਰਾਂ ਦੀਆਂ ਛਤੜੀਆਂ ਤੇ ਬੰਨਣ ਖਾਤਰ।
ਇਹ
ਹਾਂਜੀ, ਕਬੂਤਰਾਂ ਦੀ, ਹਾਂਜੀ ਹਾਂਜੀ ਹਾਂਜੀ, ਕਬੂਤਰਾਂ ਦੀਆਂ ਛਤੜੀਆਂ ਖਾਤਰ।
ਆਹ ਚੀਜ਼ ਲੈ ਵੀ ਦੇ। ਠੀਕ ਆ, ਦਿਖਾਇਓ।
ਆਹ ਨੇ ਤਵੀਤੀਆਂ, ਮਤਲਬ ਬੱਕਰੀਆਂ ਦੇ ਗਲਾਂ ਗੁਲਾਂ 'ਚ ਪਾਉਣ ਖਾਤਰ ਤਵੀਤੀਆਂ ਹੁੰਦੀਆਂ ਨੇ।
ਲੈ ਵੀ ਆਹ ਤਵੀਤੀਆਂ ਨੇ ਨਾ, ਦੇਖ ਸਕਦੇ ਹੋ ਬਈ। ਜਿਹੜੇ ਮੇਰੇ ਵੀਰ ਨਾ ਸ਼ੌਂਕੀ ਬੰਦੇ ਨੇ, ਉਹ ਇਹ ਚੀਜ਼ਾਂ ਲੈ ਕੇ ਜਾਂਦੇ ਨੇ ਬਈ।
ਹਾਂ, ਉਹ ਇਹਨਾਂ ਚੀਜ਼ਾਂ ਨੂੰ ਪਾਉਂਦੇ ਨੇ, ਉਹ ਬਿਲਕੁਲ ਪਾਉਂਦੇ ਨੇ।
ਹਾਂ, ਇਹ ਚੀਜ਼ਾਂ ਲੈ ਕੇ ਜਾਂਦੇ ਨੇ ਬਈ, ਦੇਖ ਸਕਦੇ ਹੋਗੇ।
ਹਾਂਜੀ ਹਾਂਜੀ ਹਾਂਜੀ।
ਹੋਰ ਬਈ ਹੋਰ
ਬਾਕੀ ਆ ਆਪਣੇ ਬੱਕਰੀਆਂ ਦੇ ਨਹੁੰ ਕੱਟਣ ਵਾਲੇ
ਲੈ ਵੀ ਕਿਹੜੇ ਆ ਗਏ ਨਹੁੰ ਕੱਟਣ ਵਾਲੇ ਬਾਪੂ?
ਆਹ ਪਏ ਨੇ ਜੀ ਦੋ ਚੀਜ਼ਾਂ।
ਲੈ ਵੀ ਆਹ ਚੀਜ਼ ਹੁੰਦੀ ਹੈਗੀ ਬੱਕਰੀਆਂ ਦੇ ਨਹੁੰ ਕੱਟਣ ਵਾਸਤੇ।
ਹਾਂ, ਇੱਕ ਜਬੂਰ ਚ ਆ ਗਿਆ, ਇੱਕ ਕੈਂਚੀ ਚ ਆ ਗਿਆ, ਜਿਵੇਂ ਕੱਟਣੀ ਵਾਲੇ ਵਾਲੇ।
ਅੱਛਾ, ਆਹ ਸੀ ਹਨਾ।
ਹਾਂ, ਇੱਕ ਜਬੂਰ ਚ ਆ ਗਿਆ।
ਲੈ ਵੀ ਇਹ ਆ ਗਏ ਨਹੁੰ ਕੱਟਣ ਵਾਲੇ ਆ ਗਏ ਬਈ, ਦੇਖ ਸਕਦੇ ਹੋ ਨਾ, ਇਦਾਂ ਕਰਕੇ ਬੱਕਰੀਆਂ ਦੇ ਨਹੁੰ ਕੱਟ ਸਕਦੇ ਆਂਗੇ।
ਹਾਂਜੀ ਹਾਂਜੀ, ਬਿਲਕੁਲ।
ਇਹ ਕੈਂਚੀ ਟਾਈਪ ਆ ਗਿਆ ਜੀ, ਇਹ ਕੈਂਚੀ ਟਾਈਪ ਆ ਗਿਆ ਹਨਾ।
ਹਾਂਜੀ ਹਾਂਜੀ ਹਾਂਜੀ, ਇਹ ਕੈਂਚੀ ਟਾਈਪ ਆ ਗਿਆ। ਹਾਂਜੀ ਹਾਂਜੀ ਹਾਂਜੀ।
ਤੇ ਬਈ ਬਾਕੀ ਆ ਹੁੰਦੇ ਨੇ ਟਾਂਗੀਆਂ ਹੁੰਦੀਆਂ ਨੇ, ਕੈਂਚੀਆਂ ਹੁੰਦੀਆਂ ਨੇ, ਕੁਹਾੜੀਆਂ ਹੁੰਦੀਆਂ ਨੇ ਬਾਪੂ ਕੋਲ ਹਨਾ।
ਉਹ ਉਹ ਢੰਗ
ਬਹੁਤ ਕੁਝ ਹੁੰਦਾ ਬਈ, ਦੇਖ ਸਕਦੇ ਹੋ ਨਾ।
ਇਹ ਤਾਂ ਗਿਣਤੀ ਜੀ। ਹਾਂ ਜੀ, ਆਮ ਗਿਣਤੀ ਜੀ ਕਰਨ ਲੱਗ ਜੀ, ਆਮ ਤਾਂ ਪਤਾ ਨਹੀਂ ਲੱਗਦਾ, ਜਾਣੀ ਕੱਲੀ ਕੱਲੀ ਚੀਜ਼ ਦਾ ਦਾ ਪਤਾ ਲੱਗ ਜਾਂਦਾ ਜੀ ਕੀ ਹੈ।
ਤੇ ਆਹ ਬੁਰਸ਼ ਹੁੰਦੇ ਨੇ, ਲੈ ਵੀ ਦੇਖ ਸਕਦੇ ਹੋ ਬਈ, ਇੰਨਾ ਕੁਝ ਹੁੰਦਾ ਗਾ।
ਹੈ ਜੀ, ਕਤਲੋਂ ਆ ਜੀ ਆਪਣਾ ਪਿੰਡ। ਹਾਂਜੀ, ਇਹ ਮੋਬਾਈਲ ਟੰਗਣ ਖਾਤਰ ਮਾਰਾ ਦੇਵਤਾ ਜੀ।
ਇੱਕ ਆ ਕੀ ਬਾਪੂ? ਲੈ ਵੀ ਆਹ ਚੀਜ਼ ਦੇਖੋ, ਇਹ ਨਵੀਂ ਲਿਆਂਦੀ ਆਈਟਮ ਮੈਨੂੰ ਲੱਗਦਾ।
ਹਾਂਜੀ ਹਾਂ, ਇਹ ਆਈਟਮ ਨਵੀਂ ਆ,
ਲੈ ਵੀ ਦੇਖ ਸਕਦੇ ਹੋਗੇ, ਜੇ ਫੋਨ ਟੰਗਣਾ ਹੋਵੇ ਨਾ।
ਇਹ ਨਵੀਂ ਆਈਟਮ ਆ। ਕਈ ਵਾਰੀ ਬਾਈਆਂ ਨੇ ਮਤਲਬ ਗੱਡੀ ਗੁੱਡੀ ਚਲਾਉਣਾ ਗਾ, ਟਾਂਕੇ ਲੱਗ ਜਾਂਦਾ, ਨਾਲੇ ਸੌ ਦਾ ਸੌ, ਨਾਲੇ ਮਤਲਬ ਮੋਬਾਈਲ ਨਹੀਂ ਤੜਕਦਾ ਉਰੇ ਪਰੇ।
ਠੀਕ ਆ, ਇਹ ਗੱਡੀਆਂ ਵਾਲਾ ਹੈ ਜ਼ਿਆਦੇ। ਲੈ ਵੀ ਸੋ ਵਾਸਤੇ ਆ ਬਈ, ਜੇ ਕੋਈ ਮੇਰਾ ਵੀਰ ਗੱਡੀਆਂ ਦੇ ਵਿੱਚ, ਜਿਵੇਂ ਟਰੱਕਾਂ ਦੇ ਵਿੱਚ ਹਨਾ, ਉਹਦੇ ਵਿੱਚ ਲਾਉਣਾ ਹੋਵੇ ਫੋਨ ਟੰਗਣ ਨੂੰ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਇਹ ਕਿੰਨੇ ਰੁਪਈਆਂ ਦਾ ਬਾਪੂ? ਇਹ
ਇਹ ਹੈਗਾ ਦੋ ਸੌ ਰੁਪਏ ਦਾ ਮਾਰਾ ਦੇਵਤਾ ਜੀ ਇਹ।
ਦੋ ਸੌ ਰੁਪਈਆਂ ਦਾ।
ਹਾਂਜੀ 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 ਹਾਂਜੀ।
ਲੈ ਵੀ ਇਹ ਦੋ ਸੌ ਰੁਪਈਆਂ ਦਾ ਹੈ। ਬਾਕੀ ਬਈ ਯਾਰ ਰੱਸੇ ਹੁੰਦੇ ਨੇ, ਦੇਖ ਸਕਦੇ ਹੋਗੇ, ਤਰ੍ਹਾਂ ਤਰ੍ਹਾਂ ਦੇ ਬਈ ਰੱਸੇ ਹੁੰਦੇ ਨੇ ਹਨਾ।
ਆਹ ਰੱਸੇ ਹੁੰਦੇ ਨੇ, ਘੁੰਗਰੂ ਕੱਲੇ ਲੱਲੇ ਧੱਲੇ। ਇੱਕ ਆਹ ਆਪਣੇ ਹੈਗਾ ਜੀ।
ਆਹ
ਹਾਂ, ਇਹ ਚੀਜ਼ ਜੀ ਆਪਣੇ ਹੈਗੇ ਜਿਹੜੇ ਸ਼ਿਕਾਰੀ ਕੁੱਤਿਆਂ ਦੇ ਪਟੇ।
ਠੀਕ ਆ। ਲੈ ਵੀ ਸ਼ਿਕਾਰੀ ਕੁੱਤਿਆਂ ਦਾ ਪਟਾ ਆ ਗਿਆ ਇਹ।
ਹਾਂਜੀ ਹਾਂਜੀ ਹਾਂ, ਸ਼ਿਕਾਰੀ ਕੁੱਤੇ ਦਾ।
ਤੇ ਆਹ ਕੀ ਚੀਜ਼ ਆ ਬਾਪੂ? ਇਹ
ਇਹ ਮੈਸਾਂ ਦੇ ਗਲਾਂ 'ਚ ਪਾਉਣ ਨੂੰ ਨੀ ਜੀ, ਕਈ ਤਾਗਾ ਤਾਗਾ ਤਵੀਤ ਪਾਉਣਾ ਹੁੰਦਾ ਕਿਸੇ ਨੇ ਬਣਾ ਕੇ।
ਧਾਗੇ ਤਵੀਤ ਵਾਲਾ ਹੈ।
ਹਾਂਜੀ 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 ਹਾਂਜੀ।
ਠੀਕ ਆ, ਟੂਣੇ ਟਾਣੇ ਵਾਲਾ ਇਹਦਾ ਕੰਮ।
ਹਾਂ, ਟੂਣੇ ਟੱਪਣ ਵਾਲਾ ਲਾ ਲਓ, ਚੱਲ ਨਜ਼ਰ ਵਾਲਾ ਲਾ ਲਓ, ਢਿੰਡੀ ਕਹਿੰਦੇ ਨੇ।
ਢਿੰਡੀ, ਲੈ ਵੀ ਇਹ ਹੁੰਦੀ ਆ ਢਿੰਡੀ,
ਇਹਦਾ ਨਾਮ ਤਾਂ ਬਹੁਤ ਆ, ਡਮਾਨੀ ਵੀ ਕਹਿ ਦਿੰਦੇ ਨੇ ਆ, ਮਦਾਨੀ ਵੀ ਕਹਿੰਦੇ ਨੇ, ਢਿੰਡੀ ਵੀ ਕਹਿ ਦਿੰਦੇ ਨੇ, ਕਈ ਤਵੀਤ ਪਾਉਣ ਵਾਲਾ ਕਹਿ ਦਿੰਦੇ ਨੇ, ਬਹੁਤ ਕੁਛ ਕਹਿ ਦਿੰਦੇ ਨੇ ਤਾਂ।
ਡਮਾਨ ਢਿੰਡੀ ਵੀ। ਠੀਕ ਆ। ਲੈ ਵੀ ਮਿੱਤਰੋ, ਇੱਕ ਇਹ ਵੀ ਹੁੰਦੀ।
ਹਾਂ, ਇੱਕ ਆ ਬੈੜੀਆਂ ਵਾਲੇ ਪਟੇ ਨੇ ਗਲਾਂ 'ਚ ਪਾਉਣ ਖਾਤਰ, ਮੈਸਾਂ ਦੇ ਬੈੜੀਆਂ ਦੇ ਪਟੇ ਪਾਉਣ ਵਾਲੇ ਗਲਾਂ 'ਚ ਮੈਸਾਂ ਦੇ।
ਇਹ ਆ ਗਏ ਬੈੜੀਆਂ ਵਾਲੇ ਪੱਟੇ ਆ ਗਏ ਹੈਂ। ਇਹ ਕੁੱਤੇ ਕਾਤੇ ਵਾਲੇ ਆ ਗਏ ਉਹਨਾਂ ਦਾ, ਜਾਂ ਫਿਰ ਚਾਹੇ ਬੱਕਰੀਆਂ ਦੇ ਪਾ ਲਓ ਹਨਾ, ਕਿਤੇ ਮਰਜ਼ੀ ਪਾ ਲਈਏ ਬਾਈ।
ਹਾਂਜੀ ਹਾਂਜੀ, ਇਹ ਕੁੱਤਿਆਂ ਵਾਲੇ ਪਾ ਲਓ ਚਾਹੇ ਬੱਕਰੇ ਦੇ ਪਾ ਲਓ, ਜਿਹਦੇ ਮਰਜ਼ੀ ਪਾ ਲਓ, ਇਹ ਤਾਂ ਉਸੇ ਦੀ ਪੈ ਜਾਂਦਾ ਗਾ। ਹਾਂਜੀ, ਇਹ ਹਾਂ, ਬਾਕੀ ਆ ਗੱਟ ਗੁੱਟ ਨੇ।
ਦੇਖ ਸਕਦੇ ਹੋ ਬਈ ਇੰਨੇ ਤਰ੍ਹਾਂ ਦਾ ਸਮਾਨ ਹੁੰਦਾ। ਆਹ ਮੂਹਰੀ ਆ ਗਈ, ਇਹ ਕੀ?
ਨਹੀਂ ਜੀ, ਇਹ ਕੁੱਤਿਆਂ ਦੀਆਂ ਪੇਟੀਆਂ ਆ ਗਈਆਂ ਜੀ, ਕੁੱਤਿਆਂ ਦੀਆਂ ਪੇਟੀਆਂ, ਪੇਟੀਆਂ ਕੁੱਤਿਆਂ ਦੀਆਂ, ਛੋਟਿਆਂ ਦੇ, ਵੱਡਿਆਂ ਦੇ।
ਕੁੱਤਿਆਂ ਦੇ ਪੇਟੀਆਂ। ਲੈ ਵੀ ਕੁੱਤਿਆਂ ਦੇ ਪੇਟੀਆਂ ਆ ਗਈਆਂ ਬਈ ਇਹ, ਦੇਖ ਸਕਦੇ ਹੋ ਬਈ। ਇੰਨੇ ਤਰ੍ਹਾਂ ਦਾ ਸਮਾਨ ਹੁੰਦਾ ਬਈ ਬਾਪੂ ਦੇ ਕੋਲ ਨਾ, ਤੇ ਕੁਛ ਵੀ ਲੈ ਕੇ ਜਾ ਸਕਦੇ।
ਹਾਂਜੀ, ਬਾਕੀ ਆ ਛੋਟੇ ਕਤੂਰਿਆਂ ਦੇ ਹੁੰਦੇ ਨੇ।
ਬਾਕੀ ਆਹ ਚੀਜ਼ ਦੇਖੋ, ਆਹ ਸੋਹਣੀ ਬਣਾਈ ਆ ਬਾਪੂ ਇਹ।
ਹਾਂਜੀ, ਉਹ ਤਾਂ ਬਹੁਤ ਚੀਜ਼ਾਂ ਨੇ ਜਿਹਦੇ ਬਾਰੇ ਤਾਂ ਨਹੀਂ ਪਾਇਆ ਜਾਣਾ।
ਇਹ ਆਪ ਹੀ ਤਿਆਰ ਕਰਦੇ ਹੋ ਕਿ ਕਿਵੇਂ?
ਹਾਂ ਜੀ ਹਾਂ, ਆਪ ਹੀ ਕਰਦੇ ਹਾਂ ਤਿਆਰ ਸਾਰਾ ਕੁਛ।
ਅੱਛਾ, ਆਪ ਹੀ ਤਿਆਰ ਕਰਦੇ ਹੋਗੇ, ਠੀਕ ਹੈ।
ਹਾਂਜੀ ਹਾਂਜੀ।
ਨੰਬਰ ਬੋਲੋ ਬਾਪੂ ਇੱਕ ਵਾਰੀ।
ਨੰਬਰ ਹੈਗਾ ਜੀ ਆਪਣਾ ਚੁਰਾਨਵੇਂ ਸੱਤ ਸੌ ਇਕਿਆਸੀ ਬਿਆਲੀ ਪੰਜ ਸੌ ਅਠਾਨਵੇਂ, ਚੁਰਾਨਵੇਂ ਸੱਤ ਸੌ ਇਕਿਆਸੀ ਬਿਆਲੀ ਪੰਜ ਸੌ ਅਠਾਨਵੇਂ ਜੀ।
ਹੂੰ, ਦੁਬਾਰੇ ਫਿਰ ਬੋਲੋ। ਹੂੰ। ਲੈ ਮਿੱਤਰੋ, ਜੇ ਤੁਹਾਨੂੰ ਕੁਝ ਵੀ ਚਾਹੀਦਾ ਹੋਊਗਾ ਇਹਦੇ ਵਿੱਚੋਂ ਤਾਂ ਤੁਸੀਂ ਬਾਪੂ ਨਾਲ ਸੰਪਰਕ ਕਰਕੇ
ਓਕੇ ਆਸਮਾਨ। ਹੂੰ ਹਾਂ, ਮੈਸਾਂ ਦੇ, ਮੈਸਾਂ ਨਵਾਉਣ ਵਾਲੇ ਬੁਰਸ਼, ਜਿਵੇਂ ਹੱਥ ਦੇ ਹੁੰਦੇ ਨੇ, ਹੱਥਾਂ 'ਚ ਪਾਉਣ ਵਾਲੇ ਦਸਤਾਨੇ ਹੁੰਦੇ ਨੇ।
ਹਾਂ ਕੁਝ ਵੀ ਬਈ ਲੈ ਕੇ ਜਾ ਸਕਦੇ। ਤੇ ਇਹ ਹੋ ਗਿਆ ਬਾਈ ਜੀ ਖਰਖਰ ਆ ਗਿਆ ਨਾ, ਐਦਾਂ ਸਮਾਨ ਤੁਸੀਂ ਬਾਈ ਬਾਪੂ ਤੋਂ ਲੈ ਸਕਦੇ ਹੋਗੇ।
ਹਾਂਜੀ ਹਾਂਜੀ।
ਬਾਕੀ ਨੰਬਰ ਦੇਤਾ ਬਈ, ਕਰ ਲਓ ਸੰਪਰਕ। ਠੀਕ ਆ ਬਾਪੂ ਫਿਰ।
ਬਾਏ।
ਲਓ ਜੀ ਬਾਈ ਜੀ, ਇੱਕ ਬਾਈ ਹੋਰ ਆਇਆ, ਗੱਲਬਾਤ ਕਰ ਦਾਂਗੇ। ਕੀ ਹਾਲ ਨੇ ਬਾਈ?
ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਪਾਂ ਕਿੱਥੋਂ ਜੀ?
ਮੈਂ ਆਉਣਾ ਜੀ ਨਾਰੀਕੇ ਪਿੰਡ ਤੋਂ।
ਨਾਰੀਕੇ ਤੋਂ। ਇਹ ਕਿੱਥੇ ਪੈਂਦਾ ਜੀ?
ਹਾਂ ਜੀ, ਇਹ ਹੈਗਾ ਜੀ ਧੂਰੀ ਤੋਂ ਅਠਾਰਾਂ ਕਿਲੋਮੀਟਰ ਰਹਿੰਦਾ ਜੀ, ਅਮਰਗੜ੍ਹ ਕੋਲ, ਅਮਰਗੜ੍ਹ ਕੋਲ ਜੀ।
ਲੈ ਵੀ ਨਾਰੀਕੇ ਦੇ ਕੋਲੋਂ ਆ, ਅਮਰਗੜ੍ਹ ਕੋਲੋਂ ਜੀ।
ਹਾਂ ਜੀ,
ਠੀਕ ਹੈ ਜੀ। ਲੈ ਵੀ ਦੇਖ ਸਕਦੇ ਹੋਗੇ ਬਾਈ ਜੀ ਕੋਲ ਨਾ ਬਹੁਤ ਕੁਝ ਹੁੰਦਾ। ਆਪਾਂ ਖੁੰਡਿਆਂ ਤੋਂ ਸਟਾਰਟ ਕਰ ਲਈਏ ਜੀ।
ਹਾਂ ਜੀ,
ਤੇ ਦੇਖ ਸਕਦੇ ਹੋ ਬਾਈ ਸ਼ੇਰ ਵਾਲੀ ਖੁੰਡੀ, ਦੇਖ ਸ਼ੇਰ ਵਾਲੀ, ਘੋੜੇ ਵਾਲੀ, ਤੇ ਇਦਾਂ ਦੀਆਂ ਖੁੰਡੀਆਂ ਹੁੰਦੀਆਂ ਨੇ ਬਾਈ, ਦੇਖ ਸਕਦੇ ਹੋ ਨਾ।
ਇੱਕ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਇਹ ਕਿੰਨੇ ਕਿੰਨੇ ਰੁਪਏ ਦੀਆਂ ਨੇ ਜੀ?
ਇਹ ਹੈਗਾ ਜੀ ਦੋ ਹਜ਼ਾਰ ਦੀ ਰੇਂਜ ਦੀ ਆ, ਇੱਕ ਪੰਦਰਾਂ ਸੌ ਦੀ।
ਦੋ ਹਜ਼ਾਰ ਦੀ ਪਿੱਤਲ ਆ ਸਾਰਾ।
ਹਾਂ ਜੀ, ਇਹ ਪਿੱਤਲ ਆ ਜੀ ਸਾਰਾ ਲੱਗਾ। ਹਾਂ ਜੀ, ਆਹ ਘੋੜੇ ਵਾਲੀ ਆ, ਪੂੰਛ ਵਾਲੀ ਆ, ਦੂਈ ਆ ਜੀ, ਇਹ ਦੋ ਪੰਦਰਾਂ ਸੌ ਚ।
ਦੋ ਹਜ਼ਾਰ ਦੀ ਕਿਹੜੀ ਹੈ ਜੀ? ਆਹਾ, ਲੈ ਵੀ ਆਹ ਦੋ ਹਜ਼ਾਰ ਦੀ ਆ। ਤੇ ਆ ਸ਼ੇਰ ਵਾਲੀ, ਲੈ ਵੀ ਆਹ ਦੋ ਹਜ਼ਾਰ ਦੀ ਹੈਗੀ, ਪਿੱਤਲ ਆ ਬਾਈ ਕਹਿੰਦਾ ਵੀ ਸਾਰਾ।
ਹਾਂ, ਇਹ ਵੀ ਦੋ ਹਜ਼ਾਰ ਚ ਆ ਜੀ ਸਾਰਾ। ਹਾਂ ਜੀ, ਕਿੱਲੀ ਵੀ ਪਿੱਤਲ ਦੀ ਹੈ।
ਕਿੰਨੇ ਫੁੱਟ ਦੀ ਆ ਇਹ?
ਇਹ ਹੈਗੀ ਜੀ ਤਿੰਨ ਕੁ ਦੀ।
ਤਿੰਨ ਫੁੱਟੀ। ਲੈ ਵੀ ਤਿੰਨ ਫੁੱਟੀ ਹੈਗੀ, ਦੋ ਹਜ਼ਾਰ ਰੁਪਏ ਦੀ ਆ ਬਾਈ ਕਹਿੰਦਾ।
ਹਾਂ
ਦੂਜੀ ਪੰਦਰਾਂ ਸੌ ਦੀ।
ਹਾਂ, ਇੱਕ ਪੰਦਰਾਂ ਸੌ ਦੀ ਰੇਟ ਹੈ।
ਕਿਹੜੀ ਪੰਦਰਾਂ ਸੌ ਦੀ? ਆਹ ਵਾਲੀ।
ਹਾਂ ਜੀ,
ਲੈ ਵੀ ਆਹ ਪੰਦਰਾਂ ਸੌ ਰੁਪਏ ਦੀ ਖੁੰਡੀਆਂ, ਸੌਂਕੀਆਂ ਖੁੰਡੀਆਂ ਨੇ ਤਾਂ ਫਿਰ।
ਹਾਂ ਹਾਂ ਜੀ, ਹਾਂ ਹਾਂ ਜੀ, ਹਾਂ ਜੀ, ਹਾਂ ਜੀ,
ਲੈ ਵੀ ਸੌਂਕੀਆਂ ਖੁੰਡੀਆਂ ਨੇ।
ਹਾਂ।
ਬਾਕੀ ਬਈ ਇਹ ਕੀ ਆ ਗਿਆ ਜੀ?
ਇਹ ਹੈਗਾ ਜੀ ਬੱਚਿਆਂ ਨੂੰ ਦੁੱਧ ਪਿਆਉਣ ਵਾਲੀ ਚੁੰਘਣੀ ਚੁੰਗ।
ਚੁੰਗਣੀ ਆ ਗਈ ਹੈ।
ਹਾਂ ਜੀ, ਹਾਂ
ਲੈ ਵੀ ਚੁੰਗਣੀ ਆ ਗਈ, ਤੁਹਾਨੂੰ ਆਪਾਂ ਦਿਖਾ ਦਈਏ ਵਿੱਚੋਂ ਐਦਾਂ ਕਰਕੇ।
ਹਾਂ, ਇਹ ਨਿਪਲ ਆ ਜੀ ਇਹਦਾ।
ਇਹ ਬਾਹਰਲੀ ਸਾਈਡ ਆ ਜੂ ਨਾ ਇਹ।
ਹਾਂ ਹਾਂ ਜੀ, ਹਾਂ ਜੀ।
ਇਹ ਕਿੰਨੇ ਲੀਟਰ ਦੀ ਹੈ ਇਹ?
ਇਹ ਹੈਗਾ ਜੀ ਦੋ ਲੀਟਰ ਦੀ, ਲੀਟਰ ਦੀ ਆ ਜੀ।
ਹੈਂ ਲੀਟਰ ਦੀ ਆ।
ਹਾਂ, ਇਹ ਹੈਗੀ ਜੀ ਸੌ ਰੁਪਈਏ ਦੀ।
ਇਹ ਕਿੰਨੇ ਰੁਪਏ ਦੀ ਆ? ਇਹ ਵੀ ਸੌ ਰੁਪਏ ਦੀ ਹੈਗੀ ਇਹ ਲੀਟਰ ਦੀ, ਦੇਖ ਸਕਦੇ ਹੋ ਬਈ ਹਨਾ। ਦੁੱਧ ਪਿਲਾਉਣ ਵਾਸਤੇ ਬੱਚਿਆਂ ਨੂੰ ਹਜ਼ਾਰ ਐਮ ਐਲ ਦੀ ਆ ਬਈ ਇਹ, ਸੌ ਰੁਪਈਆਂ ਦੀ।
ਹਾਂ ਹਾਂ ਹਾਂ
ਤੇ ਬਾਕੀ ਬਈ ਆ ਗਏ ਸ਼ਿਕਾਰੀ ਕੁੱਤਿਆਂ ਵਾਸਤੇ ਹਨਾ, ਹਾਂ ਸਿੱਕਲੀਆਂ ਆ ਗਈਆਂ।
ਹਾਂ, ਇਹ ਛਿੱਕ- ਛਿੱਕਲੀ ਆ ਜੀ ਕੁੱਤਿਆਂ ਨੂੰ। ਹਾਂ ਜੀ।
ਬਾਕੀ ਬਈ ਬਹੁਤ ਕੁਝ ਆ ਹੋਰ ਤੁਹਾਨੂੰ ਆਪਾਂ ਖਾਸ ਚੀਜ਼ ਦਿਖਾਉਣੇ ਆ ਕੋਈ, ਦੇਖ ਸਕਦੇ ਹੋਗੇ। ਤੇ ਕੱਪ ਹਾਂਜੀ, ਇਹ ਦਰਖਤ ਸੰਗਣ ਵਾਲੇ ਆ ਗਏ ਹਨਾ, ਸਹੀ ਗੱਲ ਹੈ ਜੀ।
ਆਹ ਆਹ ਦਰਖਤ ਛਾਂਗਣ ਵਾਲਾ ਜੀ ਪੁਰਜਾ। ਹਾਂ ਜੀ, ਹਾਂ ਜੀ,
ਤੇ ਇੱਕ ਉਹ ਆ ਗਿਆ ਨਹੁੰ ਬਣਾਉਣ ਵਾਲਾ ਆ ਗਿਆ ਨਾ।
ਹਾਂ ਜੀ।
ਸਹੀ ਗੱਲ ਆ। ਤੇ ਇੱਕ ਆਹ ਪਿੱਤਲ ਜਿਹਾ ਹੁੰਦਾ ਜੀ ਆਪਣੇ ਕੋਲੇ, ਕੀ ਚੀਜ਼ ਹੁੰਦੀ ਹੈ, ਕਿਵੇਂ ਕਰਦੇ ਹੋ ਕੁਛ ਦਾ?
ਇਹ ਇਹਦਾ ਜੀ ਉਹ ਲੱਗਦਾ ਜੀ ਸੋਟੀਆਂ ਦੇ ਉੱਤੇ ਛੰਬ।
ਸੋਟੀਆਂ ਦੇ ਉੱਤੇ ਇਹ ਲਾਉਣੇ ਆ, ਪਿਓਰ ਆ ਜਮਾ।
ਹਾਂ ਜੀ, ਛੰਬ ਲਾ ਪਿਓਰ ਚ ਆ ਜੀ।
ਲੈ ਵੀ ਪਿਓਰ ਆ ਜਮਾ ਪਿੱਤਲ ਬਈ, ਦੇਖ ਸਕਦੇ ਹੋ ਨਾ, ਇਹ ਇਹਨੂੰ ਏਦਾਂ ਕੱਟ ਕੇ ਸੋਟੀਆਂ ਦੇ ਉੱਪਰ ਲਾਉਂਦੇ ਨੇ ਨਾ।
ਹਾਂ ਜੀ। ਹਾਂ ਹਾਂ ਜੀ।
ਸਹੀ ਗੱਲ ਆ ਜੀ, ਫੁੱਲ ਮਿਹਨਤ ਹੁੰਦੀ ਆ ਨਾ।
ਫਿਰ ਹਾਂ ਜੀ, ਮਿਹਨਤ ਆ ਜੀ।
ਸਹੀ ਗੱਲ ਆ ਵੀ, ਦੇਖ ਸਕਦੇ ਹੋ। ਤੇ ਆ ਗੱਠਾਂ ਗੁੱਠਾਂ ਆਪ ਹੀ ਤਿਆਰ ਕਰਦੇ ਸਾਰਾ ਕੁਝ?
ਹਾਂ ਜੀ। ਹਾਂ ਜੀ, ਹਾਂ ਜੀ, ਹਾਂ ਜੀ, ਆਹ ਦੇਖੋ ਲੱਗੇ ਹੋਏ ਆ ਜੀ।
ਲੈ ਵੀ ਗੱਠਾਂ ਗੁੱਠਾਂ ਬਾਈ ਕਹਿੰਦਾ ਵੀ ਆਪ ਹੀ ਤਿਆਰ ਕਰਦੇ ਬਾਈ।
ਹਾਂ।
ਬਾਕੀ ਕੈਂਚੀਆਂ ਹੁੰਦੀਆਂ ਨੇ ਤੇ ਆਹ ਹੁੰਦੀਆਂ ਨੇ ਗਾਨੀਆਂ ਹੁੰਦੀਆਂ ਵੀ, ਘੁੰਗਰੂ ਦੇਖ ਸਕਦੇ ਹੋ ਨਾ, ਇਦਾਂ ਦੇ ਘੁੰਗਰੂ ਹੁੰਦੇ ਨੇ।
ਆਹ ਵੀ ਸ਼ਿੰਗਾਰ। ਹਾਂ ਜੀ। ਹਾਂ ਜੀ।
ਇਹ ਘੁੰਗਰੂ ਕਿੰਨੇ ਰੁਪਈਆਂ ਦਾ ਇੱਕ ਜੀ ਇਹ?
ਹਾਂ। ਇਹ ਹੈਗਾ ਜੀ ਛੇ ਰੁਪਈਏ ਦਾ ਜੀ।
ਛੇ ਰੁਪਈਆਂ ਦਾ। ਇਹ ਵੀ ਛੇ ਰੁਪਈਆਂ ਦਾ ਘੁੰਗਰੂ ਆ ਇੱਕ ਇਹ, ਦੇਖ ਸਕਦੇ ਹੋ ਨਾ।
ਹਾਂ ਜੀ। ਹਾਂ ਜੀ।
ਬਾਕੀ ਬਈ ਬਹੁਤ ਕੁਛ ਹੈਗਾ, ਤੁਸੀਂ ਕੁਛ ਵੀ ਲੈ ਸਕਦੇ ਹੋ ਵੀਰ ਤੋਂ।
ਹਾਂ ਜੀ।
ਐਂ ਕਰੋ, ਨੰਬਰ ਦੇ ਦਿਓ ਜੀ ਆਪਣਾ।
ਬਾਹਠ ਅੱਠ ਸੌ ਚਾਲੀ ਪੈਂਤੀ ਤਿੰਨ ਸੌ ਨੱਬੇ।
ਹਾਂਜੀ, ਦੁਬਾਰੇ ਫਿਰ ਬੋਲ ਦਿਓ।
ਬਾਹਠ ਅੱਠ ਸੌ ਚਾਲੀ ਪੈਂਤੀ ਤਿੰਨ ਸੌ ਨੱਬੇ ਜੀ।
ਲੈ ਵੀ ਮਿੱਤਰੋ, ਜੇ ਤੁਹਾਨੂੰ ਕੁਛ ਵੀ ਇਹਨਾਂ ਦੇ ਵਿੱਚੋਂ ਚਾਹੀਦਾ ਹੋਊਗਾ, ਖੁੰਡੀਆਂ ਹੋ ਗਈਆਂ ਜਿਵੇਂ, ਬਾਕੀ ਹੋਰ ਸਮਾਨ ਹੋ ਗਿਆ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਦੇ ਦਿੱਤਾ ਆਪਾਂ। ਠੀਕ ਹੈ ਜੀ, ਧੰਨਵਾਦ।